ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਸਦਕਾ ਸ਼ਾਮਾਂ ਵੇਲੇ ਦੇ ਦੀਵਾਨਾਂ ਦੇ ਵਿੱਚ ਹਾਜ਼ਰੀਆਂ ਭਰ ਰਹੇ ਸਤਸੰਗੀ ਜਨੋ, ਆਓ ਸਭ ਤੋਂ ਪਹਿਲਾਂ ਫਤਿਹ ਨਾਲ ਸਾਂਝ ਕਰੀਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਪਾਵਨ ਬਾਣੀ ਦਾ ਕੀਰਤਨ ਗੁਰੂ ਪਿਆਰਿਆਂ ਪਾਸੋਂ ਅਸੀਂ ਸ਼ਰਵਣ ਕੀਤਾ ਹੈ। ਸਤਿਗੁਰੂ ਜੀ ਦੇ ਦਰ ਤੇ ਅਸੀਂ ਚੱਲ ਕਰਕੇ ਆਉਂਦੇ ਹਾਂ ਤਾਂ ਸਤਿਗੁਰੂ ਜੀ ਦੇ ਕੋਲ ਜਦੋਂ ਅਸੀਂ ਆਣ ਕੇ ਬੈਠਦੇ ਹਾਂ ਤਾਂ ਸਾਨੂੰ ਇਹ ਵਿਚਾਰ ਕਰਨੀ ਬਣਦੀ ਹੈ ਕਿ ਇੰਨੇ ਸਾਲ ਜਾਂ ਇੰਨਾ ਲੰਬੇਰਾ ਸਮਾਂ ਸਾਨੂੰ ਹੋ ਗਿਆ ਸਤਿਗੁਰੂ ਜੀ ਦੇ ਕੋਲ ਆਉਂਦਿਆਂ, ਕੋਲ ਬੈਠਦਿਆਂ, ਕਿ ਵਾਕਿਆ ਅਸੀਂ ਗੁਰੂ ਦੇ ਨੇੜੇ ਹੋਏ ਹਾਂ, ਕਿ ਗੁਰੂ ਦੇ ਅਸੀਂ ਨਾਲ ਜੁੜ ਸਕੇ ਹਾਂ ਕਿ ਨਹੀਂ। ਕਿਉਂਕਿ ਸਰੀਰਕ ਤੌਰ ਤੇ ਤਾਂ ਬੰਦਾ ਇਹ ਦਾਅਵਾ ਕਰ ਸਕਦਾ ਹੈ ਕਿ ਮੈਂ ਹਰ ਰੋਜ਼ ਗੁਰੂ ਦੇ ਕੋਲ ਆਉਂਦਾ ਹਾਂ, ਮੈਂ ਗੁਰੂ ਦੇ ਨੇੜੇ ਰਹਿੰਦਾ ਹਾਂ, ਮੈਂ ਗੁਰੂ ਦਾ ਪਿਆਰਾ ਹਾਂ, ਮੈਂ ਗੁਰੂ ਦਾ ਸਿੱਖ ਹਾਂ। ਪਰ ਸਤਿਗੁਰੂ ਜੀ ਨੇ ਸਰੀਰ ਨੂੰ ਬਹੁਤੀ ਅਹਿਮੀਅਤ ਨਹੀਂ ਦਿੱਤੀ ਕਿ ਹਮੇਸ਼ਾ ਜਿਹੜਾ ਸਤਿਗੁਰੂ ਜੀ ਦੇ ਨੇੜੇ ਰਹੇ ਸ਼ਾਇਦ ਉਹ ਜ਼ਿਆਦਾ ਸਤਿਗੁਰੂ ਜੀ ਦੇ ਮਨ ਨੂੰ ਭਾਉਂਦਾ ਹੋਵੇ। ਸਤਿਗੁਰੂ ਜੀ ਦੀ ਸੰਗਤ ਦੋ ਤਰ੍ਹਾਂ ਦੇ ਨਾਲ ਕੀਤੀ ਜਾਂਦੀ ਹੈ। ਸਤਿਗੁਰੂ ਜੀ ਬਾਣੀ ਅੰਦਰ ਕਹਿੰਦੇ ਨੇ, ਇੱਕ ਮਨੁੱਖ ਉਹ ਨੇ ਕਿ ਜਿਹੜੇ ਗੁਰੂ ਦੇ ਕੋਲੋਂ ਆਣ ਕੇ ਇੱਥੇ ਹੀਰੇ ਮੋਤੀ ਰਤਨ ਪ੍ਰਾਪਤ ਕਰਦੇ ਨੇ, ਪਰ ਇੱਕ ਐਸੀ ਬਿਰਤੀ ਵਾਲੇ ਨੇ ਕਿ ਜਿਵੇਂ ਇੱਕ ਬਗਲਾ, ਭਾਵੇਂ ਉਹ ਮਾਨ ਸਰੋਵਰ ਤੇ ਜਾ ਕੇ ਬੈਠ ਜਾਵੇ ਤਾਂ ਉੱਥੇ ਵੀ ਉਹਦੀ ਬਿਰਤੀ ਜਿਹੜੀ ਬਦਲਦੀ ਨਹੀਂ, ਉਹਦੇ ਜੀਵਨ ਦੇ ਅੰਦਰ ਕੋਈ ਤਬਦੀਲੀ ਨਹੀਂ ਆਉਂਦੀ, ਉੱਥੇ ਵੀ ਉਹ ਡੱਡੀਆਂ ਤੇ ਮੱਛੀਆਂ ਦੇ ਵਿੱਚ ਹੀ ਉਹਦਾ ਚਿੱਤ ਰਹਿੰਦਾ। ਗੁਰਦੇਵ ਜੀ ਦੀ ਪਾਵਨ ਬਾਣੀ ਦਾ ਇਹ ਬੜਾ ਸੁੰਦਰ ਵਾਕ ਹੈ, ਹੰਸਾਂ ਹੀਰਾ ਮੋਤੀ ਚੁਗਣਾ, ਬੱਗ ਡੱਡਾਂ ਭਾਲਣ ਜਾਵੇ। ਜਿਹੜੇ ਤੇ ਹੰਸ ਬਿਰਤੀ ਲੈ ਕੇ ਆਉਂਦੇ ਨੇ ਉਹ ਤਾਂ ਸਤਿਗੁਰੂ ਜੀ ਦੇ ਕੋਲੋਂ ਹੀਰੇ ਮੋਤੀ ਰਤਨ ਭਾਵ ਸ਼ੁਭ ਵਿਚਾਰ ਸ਼ੁਭ ਗੁਣ ਇੱਥੋਂ ਲੈ ਕੇ ਜਾਂਦੇ ਨੇ, ਪਰ ਬੱਗ ਡੱਡਾਂ ਭਾਲਣ ਜਾਵੇ। ਪਰ ਜਿਹੜਾ ਬਗਲੇ ਵਾਲੀ ਬਿਰਤੀ ਲੈ ਕੇ ਆਵੇ ਉਹ ਇੱਥੇ ਵੀ ਇੱਧਰ ਉੱਧਰ ਦੀਆਂ ਗੱਲਾਂ ਦੇਖ ਕੇ, ਰੰਗ ਰੂਪ ਕਿਸੇ ਦਾ ਦੇਖ ਕੇ ਜਾਂ ਗਲਤ ਚੀਜ਼ਾਂ ਵੱਲ ਹੀ ਆਪਣਾ ਚਿੱਤ ਜੋੜ ਕੇ ਤੇ ਚਲਿਆ ਜਾਂਦਾ ਹੈ। ਉਹ ਇਸ ਮਾਨ ਸਰੋਵਰ ਤੋਂ ਵਾਂਝਾ ਹੀ ਰਹਿ ਜਾਂਦਾ।
ਕਬੀਰ ਸਾਹਿਬ ਜੀ ਦਾ ਕਿੱਡਾ ਪਿਆਰਾ ਵਾਕ ਹੈ। ਕਬੀਰ ਸਾਹਿਬ ਜੀ ਕਹਿੰਦੇ ਨੇ ਕਿ ਗੱਲੀਂ ਬਾਤੀਂ ਤਾਂ ਹਰ ਮਨੁੱਖ ਕਹਿ ਸਕਦਾ ਹੈ ਕਿ ਮੈਂ ਗੁਰੂ ਦੇ ਨਾਲ ਜੁੜਿਆ ਹੋਇਆ ਹਾਂ, ਮੈਂ ਗੁਰੂ ਵਾਲਾ ਹਾਂ, ਪਰ ਉਹ ਕਿਹੜੀ ਕਸਵੱਟੀ ਹੈ ਜਿਹੜੀ ਲਾ ਕੇ ਅਸੀਂ ਆਪਣੇ ਆਪ ਨੂੰ ਪਰਖ ਸਕੀਏ ਕਿ ਵਾਕਿਆ ਹੀ ਅਸੀਂ ਗੁਰੂ ਦੇ ਨੇੜੇ ਹੋਏ ਹਾਂ, ਗੁਰੂ ਵਾਲੇ ਬਣੇ ਹਾਂ, ਗੁਰੂ ਦੇ ਨਾਲ ਜੁੜੇ ਹਾਂ ਕਿ ਨਹੀਂ। ਕਈ ਸੱਜਣ ਖੰਡੇ ਬਾਟੇ ਦੀ ਪੌਲ ਤਾਂ ਛਕ ਲੈਂਦੇ ਨੇ, ਸਮਝਦੇ ਨੇ ਕਿ ਅਸੀਂ ਗੁਰੂ ਵਾਲੇ ਬਣ ਗਏ, ਠੀਕ ਹੈ, ਪਰ ਇਹ ਅਖੀਰਲੀ ਇਹ ਸ਼ੁਰੂਆਤ ਹੈ। ਜਿਵੇਂ ਬੱਚਾ ਸਕੂਲ ਦੇ ਅੰਦਰ ਦਾਖਲਾ ਲੈਂਦਾ, ਉਹ ਦਾਖਲਾ ਲੈਣ ਸਾਰ ਕਹਿ ਦੇਵੇ ਕਿ ਹੁਣ ਤਾਂ ਮੈਂ ਸਕੂਲ ਦੇ ਵਿੱਚ ਦਾਖਲ ਹੋ ਗਿਆ, ਹੁਣ ਮੈਨੂੰ ਪੜ੍ਹਾਈ ਦੀ ਲੋੜ ਨਹੀਂ, ਹੁਣ ਤਾਂ ਮੈਂ ਇੱਥੋਂ ਦਾ ਵਿਦਿਆਰਥੀ ਹਾਂ। ਪਰ ਜਦੋਂ ਇਮਤਿਹਾਨ ਹੋਏਗਾ, ਜੇ ਉਹ ਪੜ੍ਹ ਨਹੀਂ ਰਿਹਾ, ਉਹਦੀ ਹਾਜ਼ਰੀ ਪੂਰੀ ਨਹੀਂ, ਜੇ ਉਹ ਦਿੱਤਾ ਹੋਇਆ ਸਬਕ ਯਾਦ ਨਹੀਂ ਕਰ ਰਿਹਾ, ਤਾਂ ਮਾਫ ਕਰਨਾ, ਉਹ ਫੇਲ ਹੋ ਜਾਵੇਗਾ। ਜੇ ਜ਼ਿਆਦੀਆਂ ਛੁੱਟੀਆਂ ਕਰੇ, ਇੱਥੋਂ ਤੱਕ ਕਿ ਸਕੂਲ, ਕਾਲਜ, ਯੂਨੀਵਰਸਿਟੀ ਦੇ ਵਿੱਚੋਂ ਉਸ ਨੂੰ ਕੱਢ ਵੀ ਦਿੱਤਾ ਜਾਂਦਾ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਦਾ ਜੋ ਉਪਦੇਸ਼ ਹੈ, ਜੇ ਅਸੀਂ ਉਸ ਨੂੰ ਪੜ੍ਹ, ਸੁਣ, ਵਿਚਾਰ ਰਹੇ ਹਾਂ, ਫਿਰ ਤਾਂ ਅਸੀਂ ਚੰਗੇ ਵਿਦਿਆਰਥੀ ਬਣ ਸਕਦੇ ਹਾਂ ਤੇ ਜ਼ਿੰਦਗੀ ਦੇ ਅੰਦਰ ਜਦੋਂ ਇਮਤਿਹਾਨ ਹੁੰਦਾ ਹੈ ਤੇ ਫਿਰ ਅਸੀਂ ਪਾਸ ਵੀ ਹੋ ਜਾਂਦੇ ਹਾਂ। ਪਰ ਜੇ ਸਤਿਗੁਰੂ ਜੀ ਦੇ ਕੋਲ ਆਈਏ, ਇਸ ਗੁਰਮਤਿ ਵਿਦਿਆਲੇ ਦੇ ਵਿੱਚ, ਗੁਰਦੁਆਰਿਆਂ ਵਿੱਚ ਵੀ ਜਾਈਏ, ਅਸੀਂ ਕਥਾ ਕੀਰਤਨ ਦਰਬਾਰਾਂ ਵਿੱਚ ਵੀ ਹਾਜ਼ਰੀਆਂ ਭਰੀਏ, ਪਰ ਜੇ ਉਸ ਉਪਦੇਸ਼ ਨੂੰ, ਸਬਕ ਨੂੰ ਅਸੀਂ ਜੀਵਨ ਦੇ ਅੰਦਰ ਨਹੀਂ ਅਪਣਾਇਆ, ਜੇ ਸੁਰਤ ਵਿੱਚ ਉਹ ਗੱਲ ਨਹੀਂ ਬਿਠਾਈ, ਤਾਂ ਮਾਫ ਕਰਨਾ, ਜਦੋਂ ਸਾਡੀ ਪਰਖ ਹੁੰਦੀ ਹੈ ਨਾ ਖੁਸ਼ੀ ਗਮੀ ਦੇ, ਜਦੋਂ ਸਾਡੇ ਘਰੇ ਸਮਾਗਮ ਹੁੰਦੇ ਨੇ, ਤਾਂ ਉਦੋਂ ਪਤਾ ਲੱਗ ਜਾਂਦਾ ਅਸੀਂ ਫਿਰ ਫੇਲ ਹੋ ਜਾਂਦੇ ਜੀਵਨ ਦੇ ਅੰਦਰ। ਕਬੀਰ ਸਾਹਿਬ ਜੀ ਕਹਿੰਦੇ ਨੇ, ਕਬੀਰ ਗੁਰ ਲਾਗਾ ਤਬ ਜਾਣੀਏ। ਗੁਰੂ ਦੇ ਨਾਲ ਲੱਗੇ ਹੋਏ, ਗੁਰੂ ਨਾਲ ਜੁੜੇ ਹੋਏ, ਉਦੋਂ ਆਪਣੇ ਆਪ ਨੂੰ ਸਮਝੀਏ। ਗੱਲੀਂ ਬਾਤੀਂ ਤਾਂ ਅਸੀਂ ਇਹ ਬਹੁਤ ਵੱਡਾ ਹੋਕਾ ਦਿੱਤਾ ਕਿ 300 ਸਾਲ ਗੁਰੂ ਦੇ ਨਾਲ, ਪਰ ਕਹਿਣ ਮਾਤਰ ਨਹੀਂ। ਕਬੀਰ ਸਾਹਿਬ ਜੀ ਕਹਿੰਦੇ ਨੇ, ਕਬੀਰ ਗੁਰ ਲਾਗਾ ਤਬ ਜਾਣੀਐ, ਮਿਟੈ ਮੋਹ ਤਨ ਤਾਪ, ਹਰਖ ਸੋਗ ਦਾਝੈ ਨਹੀਂ। ਜਦੋਂ ਖੁਸ਼ੀ ਤੇ ਗਮੀ, ਭਾਵ ਜਦੋਂ ਸਾਡੇ ਕੋਲ ਕੁਝ ਪ੍ਰਾਪਤ ਹੁੰਦਾ ਹੈ ਸਾਨੂੰ, ਤਾਂ ਇਹ ਨਾ ਹੋਵੇ ਕਿ ਅਸੀਂ ਉਸ ਖੁਸ਼ੀ ਦੇ ਵਿੱਚ ਪਾਗਲ ਹੋ ਜਾਈਏ ਤੇ ਅਸੀਂ ਸ਼ੁਭ ਗੁਣਾਂ ਨੂੰ ਵਿਚਾਰਨਾ ਛੱਡ ਦਈਏ, ਜਿਹੜੀ ਜੀਵਨ ਜਾਚ ਹੈ ਉਸ ਦਾ ਅਸੀਂ ਤਿਆਗ ਕਰ ਦਈਏ। ਪਹਿਲਾਂ ਤਾਂ ਅਸੀਂ ਸੱਚ ਦੀਆਂ ਗੱਲਾਂ ਕਰਦੇ ਹੋਈਏ, ਸੱਚ ਦੀ ਵਿਚਾਰ ਨੂੰ ਅਸੀਂ ਦ੍ਰਿੜ ਕਰਵਾਉਂਦੇ ਹੋਈਏ, ਲੋਕਾਂ ਨੂੰ ਉਪਦੇਸ਼ ਕਰਦੇ ਹੋਈਏ, ਪਰ ਜਦੋਂ ਆਪਣੇ ਉੱਤੇ ਇਹ ਗੱਲ ਲਾਗੂ ਹੋਵੇ ਤਾਂ ਫਿਰ ਇਹ ਨਾ ਹੋਵੇ ਕਿ ਅਸੀਂ ਰੱਬ ਜੀ ਨੂੰ ਭੁੱਲ ਹੀ ਜਾਈਏ। ਐਵੇਂ ਹੁੰਦਾ ਕਿ ਜਦੋਂ ਘਰੇ ਸਾਡੇ ਕੋਈ ਖੁਸ਼ੀ ਗਮੀ ਦਾ ਸਮਾਗਮ ਹੋਵੇ ਤਾਂ ਫਿਰ ਆਨੰਦ ਕਾਰਜ ਹੋ ਰਹੇ, ਫਿਰ ਸਤਿਗੁਰੂ ਜੀ ਨੂੰ ਕੌਣ ਪੁੱਛਦਾ, ਕੌਣ ਪਰਵਾਹ ਕਰਦਾ ਹੈ ਕਿ ਅਸੀਂ ਇਸ ਮਰਜ਼ਾਦਾ ਦੇ ਅਨੁਸਾਰ ਇਹ ਚੀਜ਼ਾਂ ਕਰਨੀਆਂ ਨੇ। ਫਿਰ ਸਾਡੇ ਘਰਾਂ ਦੇ ਅੰਦਰ ਜਿਹੜਾ ਨਸ਼ਾ ਹੈ ਉਹ ਸਾਡੇ ਸਾਹਮਣੇ ਹੁੰਦਾ ਹੈ, ਦਾਜ ਦੀ ਲਾਹਨਤ ਸਾਹਮਣੇ ਆ ਜਾਂਦੀ ਹੈ, ਕਿਵੇਂ ਅਸੀਂ ਨੱਚਦੇ ਟੱਪਦੇ ਹਾਂ, ਕਿਵੇਂ ਲੱਚਰਤਾ ਪਰੋਸੀ ਜਾਂਦੀ ਹੈ। ਉਸ ਸਮੇਂ ਫਿਰ ਸਤਿਗੁਰੂ ਜੀ ਦਾ ਜਿਹੜਾ ਇਹ ਉਪਦੇਸ਼ ਹੈ, ਇਹ ਕਸਵੱਟੀ ਸਾਡੇ ਤੇ ਲਾਗੂ ਹੋ ਜਾਂਦੀ ਹੈ। ਕਬੀਰ ਗੁਰ ਲਾਗਾ ਤਬ ਜਾਣੀਐ, ਮਿਟੈ ਮੋਹ ਤਨ ਤਾਪ, ਹਰਖ ਸੋਗ ਦਾਝੈ ਨਹੀਂ, ਤਬ ਹਰ ਆਪੇ ਆਪ। ਜੇ ਅਸੀਂ ਇਸ ਖੁਸ਼ੀ ਤੇ ਗਮੀ ਤੋਂ ਉੱਪਰ ਉੱਠ ਜਾਈਏ ਤਾਂ ਫਿਰ ਆਪਣੇ ਆਪ ਨੂੰ ਸਮਝਣਾ ਚਾਹੀਦਾ ਹੈ ਕਿ ਅਸੀਂ ਗੁਰੂ ਦੇ ਨੇੜੇ ਹੋਏ ਹਾਂ, ਗੁਰੂ ਦੇ ਨਾਲ ਜੁੜੇ ਹੋਏ ਹਾਂ। ਜੇ ਕੇਵਲ ਸਰੀਰ ਕਰਕੇ ਆਉਂਦੇ ਰਹੇ ਤਾਂ ਸਤਿਗੁਰੂ ਜੀ ਦਾ ਇਹ ਵੀ ਬੜਾ ਪਿਆਰਾ ਵਾਕ ਹੈ, ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ, ਡਿਠੈ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੇ ਵਿਚਾਰ। ਜਿੰਨੀ ਦੇਰ ਤੱਕ ਸ਼ਬਦ ਦੀ ਵਿਚਾਰ ਨੂੰ ਜੀਵਨ ਅੰਦਰ ਲੈ ਕੇ ਅਸੀਂ ਨਹੀਂ ਆਉਂਦੇ, ਉਨੀ ਦੇਰ ਤੱਕ ਸਾਡਾ ਇਹ ਪੜ੍ਹਿਆ, ਸੁਣਿਆ, ਵਿਚਾਰਿਆ ਬਹੁਤਾ ਮਾਇਨੇ ਨਹੀਂ ਰਖਾਉਂਦਾ। ਜੇ ਅਸੀਂ ਅਮਲੀ ਰੂਪ ਵਿੱਚ ਜੋ ਕੁਝ ਅਸੀਂ ਪੜ੍ਹ ਰਹੇ ਹਾਂ, ਸੁਣ ਰਹੇ ਹਾਂ, ਵਿਚਾਰ ਰਹੇ ਹਾਂ, ਜੇ ਉਹਦੇ ਉੱਤੇ ਅਸੀਂ ਪਹਿਰਾ ਨਹੀਂ ਦਿੰਦੇ, ਗਾਵੀਐ ਸੁਣੀਐ ਮਨ ਰਖੀਏ ਭਾਉ। ਜੋ ਗੁਰੂ ਦਾ ਪਿਆਰ ਹੈ, ਗੁਰੂ ਦਾ ਉਪਦੇਸ਼ ਹੈ, ਉਹ ਪੜ੍ਹਿਆ ਤੇ ਸੁਣਨ ਦੇ ਨਾਲ ਜੀਵਨ ਅੰਦਰ ਜੇਕਰ ਆ ਜਾਵੇ ਤਾਂ ਫਿਰ ਆਪਣੇ ਭਾਗ ਵੱਡੇ ਸਮਝਣੇ ਚਾਹੀਦੇ ਆ, ਮਾਣ ਮਹਿਸੂਸ ਹੋਣਾ ਚਾਹੀਦਾ ਹੈ ਕਿ ਅਸੀਂ ਵਾਕਿਆ ਹੀ ਗੁਰੂ ਵਾਲੇ ਹਾਂ, ਗੁਰੂ ਦੇ ਨਾਲ ਜੁੜੇ ਹੋਏ ਹਾਂ। ਇਹ ਇੱਕ ਛੋਟਾ ਜਿਹਾ ਯਤਨ ਕੀਤਾ ਗਿਆ ਹੈ ਕਿ ਅਸੀਂ ਆਪ ਬਾਣੀ ਨੂੰ ਪੜ੍ਹ ਸਕੀਏ, ਵਿਚਾਰ ਸਕੀਏ, ਜੋ ਇਤਿਹਾਸ ਹੈ ਉਸ ਨੂੰ ਗੁਰਬਾਣੀ ਦੀ ਕਸਵੱਟੀ ਉੱਤੇ ਲਾ ਕੇ ਤੇ ਅਸੀਂ ਜੋ ਨਿਰੋਲ ਸੱਚ ਹੈ ਉਹਦੇ ਤੱਕ ਪਹੁੰਚ ਸਕੀਏ। ਸਿੱਖ ਰਹਿਤ ਮਰਯਾਦਾ ਸਾਨੂੰ ਕਿਸ ਤਰ੍ਹਾਂ ਦੀ ਅਗਵਾਈ ਦਿੰਦੀ ਹੈ, ਅਸੀਂ ਇਸ ਨੂੰ ਵਿਚਾਰ ਕੇ ਆਪਣੇ ਖੁਸ਼ੀ ਗਮੀ ਦੇ ਜਿੰਨੇ ਵੀ ਜੀਵਨ ਦੇ ਕਾਰਜ ਨੇ ਉਹ ਗੁਰਮਤਿ ਅਨੁਸਾਰ ਕਰ ਸਕੀਏ। ਇਹਦੇ ਵਾਸਤੇ ਇਹ ਛੋਟਾ ਜਿਹਾ ਯਤਨ ਉਪਰਾਲਾ ਕੀਤਾ ਗਿਆ Sikhi Lehar ਦਾ। ਭਾਵੇਂ ਕਿ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਵੱਲੋਂ 1996 ਤੋਂ ਹੀ ਲਗਾਤਾਰ ਗੁਰਮਤਿ ਪ੍ਰਚਾਰ ਦੇ ਖੇਤਰ ਦੇ ਵਿੱਚ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ, ਚਾਹੇ ਉਹ ਉੱਥੇ ਪ੍ਰਚਾਰਕ ਪੈਦਾ ਕੀਤੇ ਜਾ ਰਹੇ ਨੇ, ਭਾਵੇਂ ਕਲਾਸਾਂ ਦੇ ਰੂਪ ਵਿੱਚ ਸੀ, ਫਿਰ ਗੁਰਮਤਿ ਕੈਂਪ ਆ ਗਏ, ਉਸ ਤੋਂ ਉਪਰੰਤ ਇਹ Sikhi Lehar ਦਾ ਅਸੀਂ ਇੱਕ ਛੋਟਾ ਜਿਹਾ ਯਤਨ ਕੀਤਾ ਹੈ ਕਿ ਜਿੱਥੇ ਬੱਚੇ ਕੈਂਪਾਂ ਦੇ ਵਿੱਚ ਹਿੱਸਾ ਲੈਂਦੇ ਨੇ, ਬੱਚੇ ਕਈ ਵਾਰ ਗੁਰਮਤਿ ਨੂੰ ਸਮਝ ਜਾਂਦੇ ਨੇ, ਜਦੋਂ ਉਹ ਘਰੇ ਜਾ ਕੇ ਗੁਰਮਤਿ ਦੀ ਗੱਲ ਕਰਦੇ ਨੇ ਤੇ ਮਾਪਿਆਂ ਦੇ ਨਾਲ ਉਹਨਾਂ ਦਾ ਫਿਰ ਉਹ ਵਿਚਾਰ ਮੇਲ ਨਹੀਂ ਖਾਂਦਾ। ਇਸ ਕਾਰਨ ਅਸੀਂ ਇਹ ਛੋਟੀ ਜਿਹੀ ਜ਼ਰੂਰਤ ਸਮਝੀ ਹੈ ਕਿ ਜਿੱਥੇ ਬੱਚਿਆਂ ਨੂੰ ਗੁਰਮਤਿ ਦਾ ਪਤਾ ਲੱਗ ਰਿਹਾ ਹੈ ਤੇ ਜੇ ਮਾਪਿਆਂ ਦੇ ਨਾਲ ਵੀ ਉਹਨਾਂ ਦੀ ਸੋਚ ਮਿਲ ਜਾਵੇ, ਤਾਲਮੇਲ ਬੈਠ ਜਾਵੇ, ਤਾਂ ਫਿਰ ਕੋਈ ਵੀ ਜੀਵਨ ਦੇ ਅੰਦਰ ਮੁਸ਼ਕਲ ਨਹੀਂ ਖੜ੍ਹੀ ਹੋ ਸਕਦੀ। ਫਿਰ ਨਾ ਤਾਂ ਬੱਚੇ ਕਦੀ ਡੋਲਣਗੇ ਤੇ ਨਾ ਹੀ ਅਸੀਂ ਵਹਿਮਾਂ ਭਰਮਾਂ ਭੁਲੇਖਿਆਂ ਦੇ ਵਿੱਚ ਖੁਆਰ ਹੋਵਾਂਗੇ। Sikhi Lehar ਦੇ ਤਹਿਤ ਜਿੱਥੇ ਸ਼ਬਦ ਦੀ ਵਿਚਾਰ ਕੀਤੀ ਜਾਂਦੀ ਹੈ, ਉੱਥੇ ਕੁਝ ਸਮਾਂ ਅਸੀਂ ਗੁਰਬਾਣੀ, ਇਤਿਹਾਸ ਔਰ ਸਿੱਖ ਰਹਿਤ ਮਰਯਾਦਾ ਦੇ ਨਾਲ ਸੰਬੰਧਿਤ ਕੋਈ ਵਿਚਾਰ, ਕੋਈ ਸਵਾਲ, ਕੋਈ ਸ਼ੰਕਾ ਹੋਵੇ, ਉਸ ਨੂੰ ਅਸੀਂ ਵਿਚਾਰਨ ਦਾ ਯਤਨ ਕਰਦੇ ਹਾਂ। ਇਹ ਦਾਅਵਾ ਕੋਈ ਨਹੀਂ ਕਿ ਇਹ ਸਾਡਾ ਅਖੀਰਲਾ ਜਿਹੜਾ ਸਵਾਲ ਜਵਾਬ ਹੈ ਇਹ ਅਖੀਰ ਹੋਏਗੀ, ਨਹੀਂ, ਕਦੇ ਵੀ ਵਿਚਾਰ ਕਦੇ ਰੁਕਦਾ ਨਹੀਂ, ਨਵੀਂ ਤੋਂ ਨਵੀਂ ਵਿਚਾਰ ਆਉਂਦੀ ਜਾਂਦੀ ਹੈ। ਜੇ ਆਪ ਜੀ ਦੇ ਕੋਲ ਕੋਈ ਚੰਗਾ ਸੁਝਾਅ ਹੋਵੇ ਸਾਡੇ ਤੱਕ ਪਹੁੰਚਾ ਸਕਦੇ ਹੋ। ਅਸੀਂ ਯਤਨ ਕਰਾਂਗੇ ਕਿ ਆਉਣ ਵਾਲੇ ਸਮਾਗਮਾਂ ਦੇ ਵਿੱਚ ਜੇ ਸੰਭਵ ਹੋ ਸਕਿਆ ਤਾਂ ਉਸ ਸੁਧਾਰਵਾਦੀ ਵਿਚਾਰ ਨੂੰ ਅਸੀਂ ਲਾਗੂ ਕਰ ਸਕੀਏ। ਸੋ ਮੈਂ ਹੁਣ ਆਪ ਜੀ ਦਾ ਬਹੁਤਾ ਸਮਾਂ ਨਾ ਲਵਾਂ। ਸਤਿਕਾਰਯੋਗ ਵੀਰ ਸਰਬਜੀਤ ਸਿੰਘ ਜੀ ਧੁੰਦਾ ਆਪ ਜੀ ਦੇ ਨਾਲ ਸ਼ਬਦ ਵਿਚਾਰ ਦੀ ਸਾਂਝ ਪਾਉਣਗੇ। ਉਪਰੰਤ ਕੁਝ ਸਮਾਂ ਸਵਾਲ ਜਵਾਬ ਵਾਸਤੇ ਹੋਏਗਾ। ਜੇ ਆਪ ਜੀ ਦੇ ਮਨ ਵਿੱਚ ਕੋਈ ਸਵਾਲ ਹੈ ਤਾਂ ਲਿਖਤੀ ਤੌਰ ਤੇ ਤੁਸੀਂ ਇੱਥੇ ਪਹੁੰਚਾ ਸਕਦੇ ਹੋ। ਬਾਕੀ ਮੈਂ ਆਪ ਜੀ ਦੀ ਸੰਗਤ ਦੀ ਜਾਣਕਾਰੀ ਹਿੱਤ ਦੱਸਣਾ ਚਾਹੁੰਦਾ ਹਾਂ ਕਿ ਜਿੱਥੇ ਸਥਾਨਕ ਇਥੋਂ ਦੀ ਸ੍ਰੀ ਗੁਰੂ ਹਰਿਕ੍ਰਿਸ਼ਨ ਨਗਰ ਦੀ ਸੰਗਤ, ਜਲੰਧਰ ਦੀ ਸੰਗਤ ਇੱਥੇ ਇਸ ਸਮਾਗਮ ਨੂੰ ਸਰਵਣ ਕਰ ਰਹੀ ਹੈ, ਉੱਥੇ ਇੰਟਰਨੈਟ ਮਾਧਿਅਮ ਰਾਹੀਂ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ, ਸਿੱਖੀ ਲਹਿਰ ਰੇਡੀਓ। ਇਹ ਤੁਸੀਂ ਆਪਣੇ ਕੰਪਿਊਟਰ ਦੇ ਉੱਤੇ ਵੀ ਔਰ ਜਿਹੜੇ ਫੋਨ ਹਨ ਉਹਨਾਂ ਉੱਤੇ ਵੀ ਇਹ ਐਪਲੀਕੇਸ਼ਨ, ਚਾਹੇ ਉਹ ਆਈਫੋਨ ਆ, ਆਈਪੈਡ ਹੈ ਜਾਂ ਐਂਡਰੋਇਡ ਫੋਨ ਹਨ, ਤੁਸੀਂ ਐਪ ਸਟੋਰ ਵਿੱਚ ਜਾ ਕੇ ਸਿੱਖੀ ਲਹਿਰ ਰੇਡੀਓ ਇਹ ਐਪਲੀਕੇਸ਼ਨ ਡਾਊਨਲੋਡ ਕਰ ਸਕਦੇ ਹੋ ਤੇ ਲਾਈਵ ਜਿੰਨੇ ਸਮਾਗਮ ਹੁੰਦੇ ਨੇ ਉੱਥੇ ਤੁਸੀਂ ਰੋਜ਼ਾਨਾ ਸਰਵਣ ਕਰ ਸਕਦੇ ਹੋ। ਅਤੇ 24 ਘੰਟੇ ਜਿੰਨੇ ਵੀ ਬੁਲਾਰੇ ਹਨ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਦੇ, ਉਹਨਾਂ ਦੀਆਂ ਜੋ ਵਿਚਾਰਾਂ ਹਨ ਉਹਦੇ ਉੱਤੇ ਪ੍ਰਸਾਰਿਤ ਕੀਤੀਆਂ ਜਾਂਦੀਆਂ ਹਨ। ਬਾਹਰ ਅਸੀਂ ਨਾਲ ਗੁਰਮਤਿ ਸਾਹਿਬ ਦਾ ਸਟਾਲ ਵੀ ਲੈ ਕੇ ਆਏ ਹਾਂ, ਜੋ ਕਿ ਕੁਝ ਚੋਣਵੇਂ ਲੇਖਕਾਂ ਦੀਆਂ ਚੋਣਵੀਆਂ ਕਿਤਾਬਾਂ, ਗੁਰਬਾਣੀ ਦੀਆਂ ਪੋਥੀਆਂ, ਗੁਟਕੇ ਔਰ ਸਟੀਕ ਜਿਹੜੇ ਹਨ ਉਹ ਅਸੀਂ ਨਾਲ ਲੈ ਕੇ ਆਏ ਹਾਂ, ਤਾਂ ਕਿ ਗਾਹੇ ਬਗਾਹੇ ਅਸੀਂ ਗੁਰਬਾਣੀ ਇਤਿਹਾਸ ਨੂੰ ਆਪ ਪੜ੍ਹ ਸੁਣ ਵਿਚਾਰ ਸਕੀਏ। ਸੋ ਆਓ ਹੁਣ ਸਤਿਕਾਰਯੋਗ ਵੀਰ ਸਰਬਜੀਤ ਸਿੰਘ ਜੀ ਪਾਸੋਂ ਸ਼ਬਦ ਵਿਚਾਰ ਸ਼ਰਵਣ ਕਰੀਏ। ਕੋਈ ਭੁੱਲ ਚੁੱਕ ਲਈ ਖਿਮਾ। ਫਤਿਹ ਦੀ ਸਾਂਝ ਕਰੋ ਆਪੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।